ਝੋਨੇ ਦੀਆਂ ਪਨੀਰੀਆਂ ਕਿਤੇ 12 ਦਿਨਾਂ ਦੀਆਂ, 15 ਦਿਨਾਂ ਦੀਆਂ, ਕਿਤੇ 20 ਦਿਨਾਂ ਦੇ ਲਗਭਗ ਵੀ ਹੈਗੀਆਂ ਨੇ। ਤੇ ਕਿਸਾਨ ਭਰਾਵਾਂ ਦੇ ਸਵਾਲ ਹਰ ਸਾਲ ਹੀ ਹੁੰਦੇ ਹੈਗੇ ਆ। ਤੇ ਹੁਣ ਸਵਾਲ ਹੈਗਾ ਵੀ ਬਈ ਅਸੀਂ ਲੋਹੇ ਦੀ ਸਪਰੇਅ ਕਿੰਨੇ ਦਿਨ 'ਤੇ ਕਰੀਏ, ਅਸੀਂ zinc ਦੀ ਸਪਰੇਅ ਕਿੰਨੇ ਦਿਨ 'ਤੇ ਕਰੀਏ, ਤੇ ਹੋਰ ਨਦੀਨਾਂ ਨੂੰ ਲੈ ਕੇ ਵੀ ਸਵਾਲ ਹੈਗੇ ਆ। ਕਿਉਂਕਿ ਵੀਡੀਓ ਛੋਟੀ ਹੀ ਹੈਗੀ ਆ, ਕੋਈ ਜ਼ਿਆਦਾ ਲੌਂਗ ਵੀਡੀਓ ਨਹੀਂ ਹੈਗੀ, ਕਿਉਂਕਿ ਲੌਂਗ ਵੀਡੀਓ ਨੂੰ ਕਿਸਾਨ ਭਰਾ ਘੱਟ ਦੇਖਦੇ ਹੈਗੇ ਆ, ਖਾਸ ਕਰ ਕਿਸਾਨੀ ਤੌਰ 'ਤੇ ਵੀਡੀਓ ਬਣੀਆਂ ਹੋਣ। ਕਿਉਂਕਿ ਅਸੀਂ ਕਿਸਾਨਾਂ ਦੀ ਮੈਂ ਦੇਖੋ ਸੇਵਾ ਦੇ ਲਈ ਦੇਖੋ ਅਸੀਂ ਵੀਡੀਓ ਬਣਾ ਰਹੇ ਹੈਗੇ ਹਾਂ, ਅਤੇ ਕੋਈ ਕਿਸਾਨਾਂ ਨੂੰ ਉਲਝਣ ਤਾਣੀ ਦੇ ਵਿੱਚ ਪਾਉਣ ਵਾਲਾ ਕੰਮ ਨਹੀਂ ਕਰਦੇ, ਕਿਉਂਕਿ ਮੈਂ ਹਰ ਰੋਜ਼ 5 ਤੋਂ 7 ਘੰਟੇ ਕਿਸਾਨਾਂ ਦੇ ਖੇਤਾਂ ਦੇ ਵਿੱਚ ਕਿਸਾਨਾਂ ਨਾਲ ਮਿਲਦੇ ਹੈਗੇ ਹਾਂ, ਕਿਸਾਨਾਂ ਦੀਆਂ ਪ੍ਰੋਬਲਮਾਂ ਤੁਹਾਡੇ ਸਾਹਮਣੇ ਆਪਾਂ ਲੈ ਕੇ ਆਉਂਦੇ ਹੈਗੇ ਹਾਂ। ਅਤੇ ਹੁਣ ਪਨੀਰੀ 12 ਦਿਨ ਦੀ, 15 ਦਿਨ ਦੇ ਪਹਿਲਾ ਕੰਮ ਕਿਹੜਾ ਕਰਨਾ ਆਪਾਂ ਨੇ? ਕੀ ਪਹਿਲੀ ਸਪਰੇਅ ਲੋਹੇ zinc ਦੀ ਕਰਨੀ ਜ਼ਰੂਰੀ ਹੈ ਜਾਂ ਕੋਈ ਪਹਿਲੀ ਸਪਰੇਅ ਗਰੋਥ ਵਾਲੀ ਕਰਨੀ ਜ਼ਰੂਰੀ ਹੈ? ਸਭ ਤੋਂ ਪਹਿਲਾ ਕੰਮ ਇਹ ਕਰੋ, ਕਿਉਂਕਿ ਜੇ ਤੁਸੀਂ ਨੇ ਥੱਲੇ ਕੋਈ ਖਾਦ ਖੁਰਾਕ ਨਹੀਂ ਪਾਈ, ਉਹ ਗੱਲ ਦੇਖੋ ਵੱਖਰਾ ਮੈਟਰ ਹੈਗਾ। ਸਭ ਤੋਂ ਪਹਿਲੀ ਖਾਦ ਪਾਉਣੀ ਹੈਗੀ ਯੂਰੀਆ, ਚਾਹੇ ਤੁਹਾਡੀ ਪਨੀਰੀ 10 ਦਿਨ ਦੀ ਹੈ, ਚਾਹੇ ਤੁਹਾਡੀ ਪਨੀਰੀ 12 ਦਿਨ ਦੀ ਹੈਗੀ ਹੈ। ਮੋਟਾ ਯੂਰੀਆ ਲੈ ਲਓ, ਬਾਹਲਾ ਬਰੀਕ ਪਾਊਡਰ ਜਾਂ ਨਾ ਲਿਓ, ਕਈ ਵਾਰ ਪੱਤਿਆਂ ਦੇ ਉੱਪਰ ਪੈ ਜਾਂਦਾ, ਕਿਉਂਕਿ ਪੱਤੇ ਪਤਲੇ ਹੁੰਦੇ, ਫਿਰ ਕਈ ਵਾਰ ਸਾੜਾ ਵਗੈਰਾ ਪੈ ਜਾਂਦਾ। ਕਨਾਲ ਦੀ ਕਿੱਲੋ ਕੁ ਮੋਟੀ ਯੂਰੀਆ ਦਾ ਛਿੱਟਾ ਦਿਓ ਪਾਣੀ ਦੀ ਭਰ ਕੇ ਕਿਆਰੀ ਸ਼ਾਮ ਦੇ ਟਾਈਮ 10-12 ਦਿਨਾਂ 'ਤੇ। ਪਹਿਲਾ ਕੰਮ ਇਹ ਕਰੋ, ਕਿਉਂਕਿ ਵਿੱਚ ਕਿਸਾਨ ਭਰਾ ਕੀ ਕਰ ਰਹੇ ਹੈਗੇ, ਮੈਂ ਇਹ ਨਹੀਂ ਕਹਿ ਰਿਹਾ ਵੀ ਉਹਨਾਂ ਨੂੰ ਪਤਾ ਨਹੀਂ ਹੈਗਾ ਵੀ ਕਿਵੇਂ ਕਰਨਾ, ਹੈ ਨਾ। ਕਈ ਵਾਰ ਨਾ ਜ਼ਿਮੀਂਦਾਰ ਨੂੰ ਕੋਈ ਗਲਤ ਜਾਣਕਾਰੀ ਦੇ ਦਿੰਦਾ, ਹੈ ਨਾ, ਵੀ ਕਹਿੰਦਾ ਬਾਈ ਪਹਿਲੀ ਸਪਰੇਅ ਲੋਹੇ ਦੀ ਕਰ ਲੈ ਜਾਂ ਪਹਿਲੀ ਸਪਰੇਅ zinc ਦੀ ਕਰ ਲੈ। ਪਹਿਲੀ ਸਪਰੇਅ ਲੋਹੇ ਅਤੇ zinc ਦੀ ਦਾ ਕਰਨ ਦਾ ਤਾਂ ਕੋਈ ਮਤਲਬ ਹੀ ਨਹੀਂ ਹੈਗਾ, ਕਿਉਂਕਿ ਦੇਖੋ ਪਨੀਰੀ ਦੋ ਕਾਰਨਾਂ ਕਰਕੇ ਪੀਲੀ ਪੈਂਦੀ ਹੈਗੀ ਆ। ਜਾਂ ਤਾਂ ਜ਼ਿਆਦਾ ਲੋਹੇ ਦੀ ਕਮੀ ਆਉਂਦੀ ਹੈ, ਲੋਹੇ ਦੀ ਕਮੀ ਉੱਥੇ ਆਉਂਦੀ ਹੈ ਜਿੱਥੇ ਪਾਣੀ ਘੱਟ ਖੜ੍ਹਦਾ, ਹੈ ਨਾ, ਅਤੇ zinc ਦੀ ਕਮੀ ਉੱਥੇ ਆਉਂਦੀ ਹੈ ਜਿੱਥੇ ਪਾਣੀ ਜ਼ਿਆਦਾ ਖੜ੍ਹਦਾ। ਅਤੇ ਤੀਸਰੀ ਜਿਹੜਾ ਪੀਲਾਪਨ ਹੋਣ ਦਾ ਵੱਡਾ ਕਾਰਨ ਹੈਗਾ, ਉਹ ਦੌਗੀਆਂ ਦੇ ਵਿੱਚ ਹੁੰਦਾ ਹੈਗਾ, ਉਹ ਨਿਮਾਟੋਡ ਦੀ ਸ਼ਿਕਾਇਤ ਕਰਕੇ ਹੁੰਦਾ ਹੈਗਾ। ਸ਼ਿਕਾਇਤ ਨਿਮਾਟੋਡ ਦੀ ਹੁੰਦੀ ਹੈ। ਕਿਸਾਨ ਕਦੇ zinc ਦੀ ਸਪਰੇਅ ਕਰ ਲੈਂਦਾ, ਕਦੇ ਲੋਹੇ ਦੀ ਸਪਰੇਅ ਕਰ ਲੈਂਦਾ, ਕਦੇ ਮਿਕਸਚਰ ਦੀ ਸਪਰੇਅ ਕਰ ਲੈਂਦਾ, ਜਿਹਦੇ ਵਿੱਚ ਸਾਰੇ ਤੱਤ ਹੁੰਦੇ ਆ। ਕਿਉਂਕਿ ਜਿਹੜੀ ਬਿਮਾਰੀ ਹੈਗੀ ਆ, ਉਸ ਬਿਮਾਰੀ ਨੂੰ ਆਪਾਂ ਕੰਟਰੋਲ ਕਰਨ ਦੇ ਲਈ ਉਹਦੇ ਉੱਪਰ ਜ਼ੋਰ ਨਹੀਂ ਦਿੰਦੇ ਹੈਗੇ, ਆਪਾਂ ਦੂਜੇ ਪਾਸੇ ਜ਼ੋਰ ਦਿੰਦੇ ਹੈਗੇ। ਮੇਰਾ ਕਹਿਣ ਦਾ ਮਕਸਦ ਵੀ ਪਹਿਲੀ ਯੂਰੀਆ ਜਿਹੜੀ 10 ਦਿਨ 'ਤੇ 12 ਦਿਨ 'ਤੇ ਪਾਓ। ਜਦੋਂ ਪਨੀਰੀ ਤੁਹਾਡੀ 5-4 ਦਿਨਾਂ ਦੀ ਹੋ ਗਈ, ਉਸ ਤੋਂ ਬਾਅਦ 15 ਕੁ ਦਿਨਾਂ ਦੀ ਹੋ ਗਈ, 16 ਕੁ ਦਿਨਾਂ ਦੀ ਹੋ ਗਈ, ਜੇ ਪਨੀਰੀ ਵਿੱਚ ਕਿਸੇ ਵੀ ਕਮੀ ਨਹੀਂ, ਲੋਹੇ ਦੀ ਕਮੀ ਨਹੀਂ, zinc ਦੀ ਕਮੀ ਨਹੀਂ, ਕੋਈ ਨਿਮਾਟੋਡ ਦੀ, ਤੁਹਾਡੀ ਪਨੀਰੀ ਯੂਰੀਆ ਦੇ ਨਾਲ ਹੀ ਪਲ ਜਾਣੀ ਹੈ, ਠੀਕ ਹੈ। ਜੇ ਤੁਹਾਡੇ ਲੋਹੇ ਦੀ ਕਮੀ, zinc ਦੀ ਕਮੀ ਜਾਂ ਨਿਮਾਟੋਡ ਦੀ ਸ਼ਿਕਾਇਤ ਕਰਕੇ ਪਨੀਰੀ ਪੀਲੀ ਪੈਂਦੀ ਹੈਗੀ ਹੈ, ਫਿਰ ਜੇ ਮੰਨ ਲਾ ਜਮਾਂ ਇਕਸਾਰ ਪੀਲੀ ਹੁੰਦੀ ਹੈ ਪਨੀਰੀ, ਫਿਰ ਲੋਹੇ ਦੀ ਕਮੀ ਹੈਗੀ ਆ, ਫਿਰ ਲੋਹਾ ਫੈਰਸ ਤੁਸੀਂ ਸਪਰੇਅ ਕਰ ਸਕਦੇ ਹੋ। ਉਹਦੇ ਵਿੱਚ ਜਿਵੇਂ ਤੁਸੀਂ ਜਿਹੜਾ ਆਪਾਂ ਕਿੱਲੋ ਵਾਲਾ ਲੋਹਾ ਲੈ ਕੇ ਆਉਣਾ, 1 ਲੀਟਰ ਦੇ ਵਿੱਚ 5 ਗ੍ਰਾਮ 1 ਲੀਟਰ ਦੇ ਵਿੱਚ 5 ਗ੍ਰਾਮ ਤੁਸੀਂ ਲੋਹਾ ਪਾ ਸਕਦੇ ਹੋ। 1 ਲੀਟਰ ਦੇ ਵਿੱਚ ਤੁਸੀਂ 5 ਗ੍ਰਾਮ 21% zinc ਪਾ ਸਕਦੇ ਹੋ। ਜੇ 33% ਪਾਉਣੀ ਤਾਂ 3 ਗ੍ਰਾਮ 1 ਲੀਟਰ ਦੀ zinc ਤੁਸੀਂ ਘੋਲ ਕੇ ਕਰ ਸਕਦੇ ਹੋ। ਜੇ 39.5 ਵਗੈਰਾ ਕਰਦੇ ਹੈਗੇ ਹੋ ਤਾਂ ਤੁਸੀਂ 10 ਤੋਂ 15 ml ਇੱਕ ਟੈਂਕੀ ਦੀ ਪਾ ਲਓ, ਕਿਉਂਕਿ ਇੰਨੀ ਕੁ ਬਹੁਤ ਹੁੰਦੀ ਹੈ। ਜ਼ਿਆਦਾ ਕੋਈ ਵੀ ਤੱਤ ਜ਼ਿਆਦਾ ਦਿੱਤਾ ਤਾਂ ਨੁਕਸਾਨ ਕਰ ਸਕਦਾ ਹੈਗਾ, ਠੀਕ ਹੈ। ਅਤੇ ਪਹਿਲੇ ਕੰਮ ਤੁਸੀਂ ਇਹ ਕਰਨੇ ਹੈਗੇ ਆ, ਯੂਰੀਆ ਵਾਲੇ ਤੱਤਾਂ ਵਾਲੀ ਸਪਰੇਅ ਕਰਨੀ ਆ ਤਾਂ ਜੇ ਤੁਹਾਡੇ ਕਮੀ ਹੈਗੀ ਆ ਤਾਂ ਕਰ ਸਕਦੇ ਹੋ। ਜੇ ਤੁਹਾਡੇ ਨਿਮਾਟੋਡ ਦੀ ਸ਼ਿਕਾਇਤ ਆਉਂਦੀ ਹੈਗੀ ਆ ਦੌਗਿਆਂ ਦੇ ਵਿੱਚ, ਜੇ ਤਾਂ ਕੈਮੀਕਲ ਤਰੀਕੇ ਨਾਲ ਸੈੱਟ ਕਰਨਾ ਤਾਂ ਕਿਲੋ ਕਨਾਲ ਦੀ ਫੇਰਾਡਾਨ ਪਾ ਲਓ ਚੁੱਪ ਕਰਕੇ, ਠੀਕ ਹੈ, ਮਿੱਟੀ 'ਚ ਰਲਾ ਕੇ ਪਾਣੀ ਦੇ ਭਰ ਕੇ। ਜੇ ਤੁਸੀਂ ਕਹਿੰਦੇ ਹੋ ਬਈ ਅਸੀਂ ਇਹ ਚੀਜ਼ ਨਹੀਂ ਪਾਉਣੀ ਤਾਂ ਕਿਲੋ ਨਮੈਟੋ ਫਰੀ ਪਾ ਲਓ। IPL company ਦਾ ਹੀ ਵਧੀਆ ਹੁੰਦਾ, IPL company ਦਾ ਵਰਤ ਲਓ, ਕਿਉਂਕਿ ਮੈਂ ਕਿਸੇ ਕੰਪਨੀ ਨੂੰ ਫੋਰਸ ਨਹੀਂ ਕਰ ਰਿਹਾ, ਕਿਉਂਕਿ IPL company ਦਾ ਠੀਕ ਹੈਗਾ ਨਮੈਟੋ ਫਰੀ। ਕਿਲੋ ਕਨਾਲ ਦਾ ਤੁਸੀਂ ਪਾ ਲਓ, ਪੰਜਵੇਂ ਸੱਤਵੇਂ ਦਿਨ ਪਨੀਰੀ ਚੱਲ ਪਊਗੀ, ਜਮਾਂ ਨਿਮਾਟੋਡ ਜਿਹੜੀ ਜੜ੍ਹ 'ਚੋਂ ਖਤਮ ਹੋ ਜਾਣੀ ਹੈ। ਬਿਮਾਰੀ ਕੋਈ ਹੋਰ ਆ, ਕਰ ਕੁਝ ਹੋਰ ਰਹੇ ਆ, ਉੱਥੇ ਫਿਰ ਪੈਸੇ ਦਾ ਨੁਕਸਾਨ ਵੀ ਹੁੰਦਾ, ਪਨੀਰੀ ਵੀ ਲੇਟ ਹੋ ਜਾਂਦੀ ਹੈ, ਠੀਕ ਹੈ। ਯੂਰੀਆ ਜਿਵੇਂ ਤੁਸੀਂ 25 ਦਿਨ ਦੀ, 25 ਦਿਨਾਂ ਤੱਕ ਆਪਾਂ ਦੋ ਜਾਂ ਤਿੰਨ ਵਾਰੀ, ਚਾਰ ਵਾਰੀ ਪਤਲੀ ਪਤਲੀ ਜਿਹੜੀ ਯੂਰੀਆ ਪਾਉਂਦੇ ਹੈਗੇ ਆ। ਜਿੰਨਾ ਚਿਰ ਤੁਹਾਨੂੰ ਕੋਈ ਕਮੀ ਪੇਸ਼ੀ, ਜਿੰਨਾ ਚਿਰ ਤੁਹਾਨੂੰ ਕੋਈ ਤੱਤਾਂ ਲੱਗਦਾ ਨਹੀਂ ਵੀ ਯਾਰ ਵੀ ਪਨੀਰ ਦੇ ਵਿੱਚ ਮਾੜੀ ਮੋਟੀ ਕੋਈ ਦਿੱਕਤ ਹੈਗੀ ਹੈ, ਪੀਲੇਪਨ ਦੀ ਸਮੱਸਿਆ ਹੈਗੀ, ਓਨਾ ਚਿਰ ਤੱਤਾਂ ਵਾਲੀ ਸਪਰੇਹਾਂ ਨਾ ਕਰੋ। ਮੈਂ ਇਹ ਨਹੀਂ ਕਹਿੰਦਾ ਵੀ ਤੱਤਾਂ ਵਾਲੀ ਸਪਰੇਹਾਂ ਨਾ ਕਰੋ, ਕਰੋ, ਪਰ ਪਨੀਰੀ ਦੀ ਹਾਲਤ ਦੇ ਹਿਸਾਬ ਨਾਲ ਕਰੋ। ਪਹਿਲਾਂ ਤਾਂ ਤੁਸੀਂ ਯੂਰੀਆ ਤੱਤ ਦਿਓ, ਕਿਉਂਕਿ ਮੈਂ ਹਰ ਰੋਜ਼ ਕਿਸਾਨਾਂ ਦੀ ਫੋਟੋ ਵੀ ਆਉਂਦੀਆਂ ਨੇ ਅਤੇ ਖਾਸ ਕਰ ਮੈਂ ਜਿੰਨੀ ਕੁ ਕੋਸ਼ਿਸ਼ ਕਰਦਾ ਹੈਗਾ, ਕਿਉਂਕਿ ਮੈਂ ਨਰਮੇ ਵਾਲੀ ਏਰੀਏ ਦੇ ਵਿੱਚ ਵੀ ਹਰ ਰੋਜ਼ ਆਉਣਾ ਜਾਣਾ ਹੈਗਾ ਅਤੇ ਝੋਨੇ ਵਾਲੇ ਏਰੀਏ ਦੇ ਵਿੱਚ ਵੀ ਹਰ ਰੋਜ਼ ਆਉਣਾ ਜਾਣਾ ਹੈਗਾ, ਕਿਉਂਕਿ ਕਿਸਾਨਾਂ ਦੇ ਨਾਲ ਧੁੱਪ ਦੇ ਵਿੱਚ ਖੜ੍ਹ ਕੇ ਗੱਲਬਾਤ ਹੁੰਦੀ ਹੈਗੀ ਆ ਅਤੇ ਉਹਨਾਂ ਦੀ ਪਨੀਰੀ ਦੇਖਦੇ ਹੈਗੇ। ਆਪਣਾ ਉਹ ਕੰਮ ਨਹੀਂ ਹੈਗਾ ਵੀ ਬਾਈ ਪ੍ਰੋਬਲਮ ਜਿਹੜੀ ਹੈਗੀ ਆ ਮੈਨੂੰ WhatsApp ਕਰਦੇ ਹੈ ਨਾ, ਮੈਂ ਬੋਲ ਕੇ ਪਾ ਦਿੰਦਾ। ਇਹੋ ਜਿਹਾ ਕੰਮ ਅੱਜ ਤੱਕ ਨਾ ਆਪਾਂ ਨੇ ਕੀਤਾ, ਨਾ ਆਪਾਂ ਨੇ ਕਰਨਾ। ਪਿਛਲੇ 7-8 ਸਾਲ ਤੋਂ ਕਿਸਾਨਾਂ ਦੇ ਨਾਲ ਵਿਚਰ ਰਹੇ ਹੈਗੇ ਹਾਂ ਅਤੇ ਆਪਾਂ ਨੂੰ ਸੀਸਿਆਂ ਦੇ ਵਿੱਚ ਬੈਠ ਕੇ ਵੀਡੀਓ ਬਣਾਉਣ ਵਾਲੇ ਤੁਸੀਂ ਵਲੋਗਰ ਕਦੇ ਵੀ ਨਾ ਸਮਝਿਓ, ਕਿਉਂਕਿ ਵਲੋਗਰਾਂ ਵਾਲਾ ਕੰਮ ਨਹੀਂ ਹੈਗਾ। ਆਪਾਂ ਜੋ ਕੰਮ ਸਟਾਰਟ ਕਰਦੇ ਹੈਗੇ ਹਾਂ, ਆਪਾਂ ਆਪਣੇ ਖੇਤ ਤੋਂ ਸਟਾਰਟ ਕਰਦੇ ਹਾਂ, ਠੀਕ ਹੈ, ਖੇਤ ਤੋਂ ਹੀ ਸਟਾਰਟ ਕਰਦੇ ਹਾਂ, ਖੇਤ ਦੇ ਵਿੱਚੋਂ ਹੀ ਵੀਡੀਓ ਬਣਾਉਂਦੇ ਹੈਗੇ ਹਾਂ। ਕੋਈ ਪ੍ਰਮੋਸ਼ਨ ਦਾ ਕੰਮ ਨਹੀਂ ਆਪਾਂ ਜਿਹੜਾ ਨਹੀਂ ਕੀਤਾ, ਠੀਕ ਹੈ, ਕਿਉਂਕਿ ਕੰਮ ਤਾਂ ਦੇਣੇ ਕਿ ਹੈਗੇ ਬਾਈ, ਕਿਸਾਨਾਂ ਦੀ ਸੇਵਾ ਵਿੱਚ ਜਟੇ ਹੋਏ ਹੈਗੇ ਆ। ਅਤੇ ਕੁਝ ਕੁ ਬੰਦੇ ਕੁਝ ਕੁ ਜੋ ਸਾਨੂੰ ਨੈਗੇਟਿਵ ਕਮੈਂਟ ਵਗੈਰਾ ਕਰਾਉਂਦੇ ਹੈਗੇ ਆ ਵੀ ਇਹ ਕਿਸਾਨ ਨੂੰ ਗਲਤ ਜਾਣਕਾਰੀ ਦਿੰਦੇ ਹੈਗੇ ਆ, ਕਿਉਂਕਿ ਅਸੀਂ ਜਾਣਕਾਰੀ ਸਹੀ ਦਿੰਦੇ ਹੈਗੇ ਆ, ਸਾਡੀ ਜਾਣਕਾਰੀ ਕਿਸਾਨਾਂ ਨੂੰ ਹਜ਼ਮ ਆਉਂਦੀ ਹੈਗੀ। ਧੰਨਵਾਦ।